ਲਾਂਬੜਾ ਥਾਣੇ ਦੇ ਇੰਚਾਰਜ ਮੌਕੇ ਤੇ ਪਹੁੰਚੇ ਨੇ। ਸਰ, ਇਹ ਇਹ ਕੀ ਲੱਗਦਾ, ਮਿਜ਼ਾਈਲ ਹੈ ਜਾਂ ਡਰੋਨ ਹੈਗਾ?
ਦੇਖੋ ਜੀ, ਇਹ ਤੋਂ ਪਤਾ ਨਹੀਂ ਲੱਗ ਸਕਦਾ ਹਾਲੇ ਇਹਦੀ। ਜਦੋਂ ਸੈਨਾ ਵਾਲੇ ਆਉਣਗੇ ਸਾਡੇ, ਉਹ ਆ ਕੇ ਚੈੱਕ ਕਰਨਗੇ ਜਾਂ ਸਾਡੀਆਂ ਜੋ ਪੁਲਿਸ ਦੀਆਂ ਟੀਮਾਂ ਵੀ ਬਣੀਆਂ ਹੋਈਆਂ ਨੇ, ਜਿਹੜੇ ਬੰਬ ਡਿਸਪੋਜ਼ਲ ਟੀਮਾਂ ਨੇ, ਉਹ ਪਤਾ ਲੱਗੇਗਾ ਵੀ ਇਹ ਕੀ ਚੀਜ਼ ਹੈਗੀ ਆ, ਕਿਉਂਕਿ ਇੱਦਾਂ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਇਹ ਸਾਰੇ ਸ਼ਰੇ ਨੇ, ਕਿਸੇ ਚੀਜ਼ ਦੇ ਵੀ ਹੋ ਸਕਦੇ ਆ, ਡਰੋਨ ਦੇ ਹੋ ਸਕਦੇ ਆ, ਕਿਸੇ ਵੀ ਚੀਜ਼ ਦੇ ਹੋ ਸਕਦੇ ਆ।
ਜੀ। ਜਿੱਦਾਂ ਇਹ ਜ- ਅਲੱਗ-ਅਲੱਗ ਖੇਤ ਦੇ ਵਿੱਚ ਖਿਲਰੇ ਨਜ਼ਰ ਆ ਰਹੇ ਨੇ, ਉਹ ਲੋਕ ਕਹਿ ਰਹੇ ਨੇ ਅਸੀਂ ਮਿਜ਼ਾਈਲ ਕਿਹੜੀ ਹੈ ਦੇਖੀ ਹੈ, ਇਹ ਡਰੋਨ ਨਹੀਂ ਹੈ, ਮਿਜ਼ਾਈਲ ਹੈਗੀ ਕਿ ਡਿੱਗਦਾ ਬੜਾ ਵੱਡਾ ਧਮਾਕਾ ਕਿਹੜਾ ਹੁੰਦਾ ਹੈਗਾ।
ਦੇਖੋ, ਇਹ ਆਪਾਂ ਬਿਨਾਂ ਕਿਸੇ ਚੀਜ਼ ਨੂੰ ਵੈਰੀਫਾਈ ਕੀਤੇ ਆਪਾਂ ਨਹੀਂ ਕਹਿ ਸਕਦੇ ਮਿਜ਼ਾਈਲ ਆ ਜਾਂ ਡਰੋਨ ਆ ਜਾਂ ਬੰਬ ਆ। ਜਿੰਨਾ ਚਿਰ ਇਹਦੀ ਪੁਸ਼ਟੀ ਨਹੀਂ ਹੁੰਦੀ, ਉਨਾ ਚਿਰ ਆਪਾਂ ਨਾ ਕੋਈ ਵੀ ਇਹ ਸਿੱਟਾ ਆਪਾਂ ਨਹੀਂ ਦੇ ਸਕਦੇ।
ਤੇ ਤੁਸੀਂ ਇੱਥੇ ਪਹੁੰਚੇ ਹੋ, ਕਿਆ ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ ਕਿਸੇ?
ਨਹੀਂ, ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਇਹ ਪਿੰਡ ਨਾਲਾਂ ਦੇ ਖੇਤਾਂ ਦੇ ਏਰੀਏ ਦੇ ਵਿੱਚ ਇਹ ਡਿੱਗਿਆ ਹੈਗਾ, ਜਿਹੜਾ ਜੋ ਵੀ ਹੈ, ਜੇ ਉਹ ਜਿਹਨੂੰ ਕਹਿ ਲਓ ਹੈ ਧਮਾਕਾ ਉਹ ਹੋਇਆ, ਉਹ ਬਿਲਕੁਲ ਇਹ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ ਇਹਦੇ ਵਿੱਚ।
ਹੈ ਧਮਾਕਾ ਹੀ ਹੈ। ਇਹ ਸਰ ਗੱਲ ਕਰੀਏ, ਤੁਸੀਂ ਕਦੋਂ ਪਹੁੰਚੇ ਹੋ, ਲੋਕ ਐਦਾਂ ਹੱਥਾਂ ਦੇ ਵਿੱਚ ਫੋਟੋਆਂ ਖਿਚਾਈਆਂ ਜਾ ਰਹੀਆਂ, ਸੋਸ਼ਲ ਮੀਡੀਆ ਤੇ ਪਾਇਆ ਜਾ ਰਿਹਾ, ਇਸ ਦੇ ਬਾਰੇ ਤੁਹਾਡੇ ਵੱਲੋਂ ਕੀ ਐਕਸ਼ਨ ਕੀਤਾ ਜਾਏਗਾ?
ਮੈਂ ਜਦੋਂ ਮੈਨੂੰ ਸਭ ਤੋਂ ਪਹਿਲਾਂ ਫੋਨ ਸਰਪੰਚ ਸਾਹਿਬ ਦਾ ਆਇਆ ਤੇ ਮੈਨੂੰ ਇਹੀ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਉਹਨਾਂ ਲੋਕਾਂ ਨੂੰ ਜਾ ਕੇ ਕਹਿਣਾ ਆ ਵੀ ਕੋਈ ਵੀ ਚੀਜ਼ ਨੂੰ ਹੱਥ ਨਾ ਲਾਉਣ, ਘੱਟ ਤੋਂ ਘੱਟ ਪੰਜਾਹ ਮੀਟਰ ਦੀ ਦੂਰੀ 'ਤੇ ਰਹਿਣ ਉਹ ਲੋਕ ਜਿੰਨੇ ਵੀ ਹੈਗੇ ਆ। ਅਤੇ ਮੈਂ ਰਾਤ ਵੀ ਕੋਈ ਇਨਫੋਰਮੇਸ਼ਨ ਮਿਲੀ ਸੀ, ਮੈਂ ਸਵੇਰੇ ਉੱਧਰ ਗਿਆ ਸੀਗਾ ਅਤੇ ਮੈਂ ਕਾਫੀ ਦੂਰ ਸੀ। ਮੈਂ ਉੱਥੋਂ ਜਦੋਂ ਪਹੁੰਚਿਆ, ਦੋ ਕਿਲੋਮੀਟਰ ਦਾ ਜਾਮ ਪਿੱਛੇ ਲੱਗਿਆ ਹੋਇਆ, ਇਸ ਕਰਕੇ ਮੈਂ ਦੋ ਕਿਲੋਮੀਟਰ ਤੁਰ ਕੇ ਆਇਆ ਅਤੇ ਮੇਰੇ ਆਉਣ ਤੋਂ ਪਹਿਲਾਂ ਸਾਰਾ ਇਹ ਹਜੂਮ ਇਕੱਠਾ ਹੋਇਆ ਸੀ। ਮੈਂ ਮੀਡੀਆ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਪਣੇ ਚੈਨਲਾਂ ਦੇ ਜ਼ਰੀਏ ਇਹਨਾਂ ਲੋਕਾਂ ਨੂੰ ਤੁਸੀਂ ਹਦਾਇਤ ਕਰੋ, ਇਹਨਾਂ ਨੂੰ ਸਮਝਾਓ ਵੀ ਆਪਣੇ ਆਪਣੇ ਘਰਾਂ ਵਿੱਚ ਰਹਿਣ। ਇੱਕ ਮੈਂ ਹੋਰ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਵੀ ਜਿਹੜੇ ਲੋਕ ਇਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾਉਣਗੇ ਜਾਂ WhatsApp 'ਤੇ ਪਾਉਣਗੇ, ਆਪਣੇ ਸਟੇਟਸ 'ਤੇ ਪਾਉਣਗੇ, ਉਹਨਾਂ ਦੇ ਖਿਲਾਫ ਬਿਲਕੁਲ ਕਾਨੂੰਨੀ ਔਰ ਸਖਤ ਕਾਰਵਾਈ ਹੋਵੇਗੀ।
ਸਰ ਕਿ
ਕੀ ਲੱਗਦਾ ਕਿ ਪਬਲਿਕ ਤੁਹਾਡੀ ਗੱਲ ਮੰਨ ਰਹੀ ਹੈ? ਕਿਉਂਕਿ ਜਿਸ ਤਰ੍ਹਾਂ ਤੁਸੀਂ ਬਾਰ-ਬਾਰ ਅਪੀਲ ਕਰ ਰਹੇ ਹੋ, ਲੋਕਾਂ ਦਾ ਜਮਾਵੜਾ ਹੋਰ ਵੱਧਦਾ ਜਾ ਰਿਹਾ।
ਪਬਲਿਕ ਨੂੰ ਗੱਲ ਸਮਝਣੀ ਚਾਹੀਦੀ ਆ, ਕਿਉਂਕਿ ਲਾਅ ਐਂਡ ਆਰਡਰ ਦੇ ਵਿੱਚ ਪੁਲਿਸ ਨੂੰ ਪੁਲਿਸ ਦਾ ਸਹਿਯੋਗ ਦੇਣਾ ਚਾਹੀਦਾ। ਤੇ ਮੈਂ ਤਾਂ ਇਹ ਕਹਾਂਗਾ ਵੀ ਇਹਨਾਂ ਨੂੰ ਜਸਟ ਇੱਥੋਂ ਸਾਰਿਆਂ ਨੂੰ ਆਪਣੇ ਆਪਣੇ ਘਰਾਂ ਨੂੰ ਮੂਵ ਹੋਣ ਜਾਣਾ ਚਾਹੀਦਾ।
ਸਰ ਦੇਖਿਆ ਜਾਂਦਾ ਲੋਕ ਉਹ ਹੱਥਾਂ ਤੇ ਫੜ ਕੇ ਕਿਹੜੀਆਂ ਫੋਟੋਆਂ ਖਿਚਾਈਆਂ ਜਾਂਦੀਆਂ, ਲੋਕ ਵੀਡੀਓ ਕਾਲਾਂ ਕੜੇ ਕਰ ਕਰਕੇ ਦੱਸਿਆ ਜਾ ਰਿਹਾ ਸਾਡੇ ਪਿੰਡ ਦੇ ਵਿੱਚ ਵੱਡੇ ਬਲਾਸਟ ਹੋਏ ਨੇ। ਇਸ ਦੇ ਉੱਤੇ ਕਿਆ ਤੁਹਾਡੇ ਵੱਲੋਂ ਪ- ਜਲੰਧਰ ਪ੍ਰਸ਼ਾਸਨ ਵੱਲੋਂ ਕੀ ਕਾਨੂੰਨੀ ਕਾਰਵਾਈ ਕੀਤੀ ਜਾਏ, ਸਖਤੀ ਜਾਏਗੀ?
ਸਖਤੀ ਪੁਲਿਸ ਕੀਤੀ ਜਾ ਰਹੀ ਹੈ।
ਬਿਲਕੁਲ ਸਖਤੀ ਕੀਤੀ ਜਾਏਗੀ। ਜਿਨ੍ਹਾਂ ਨੇ ਵੀ ਬੰਦਿਆਂ ਨੇ ਇਹ ਜਿਹੜਾ ਆ ਕੋਈ ਇਹ ਜੋ ਚੀਜ਼ ਜਿਹੜੀ ਆ ਡਿੱਗੀਆਂ ਹੈਗੀਆਂ ਤੇ ਪੱਤਰੇ ਵਗੈਰਾ ਜੋ ਵੀ ਹੈਗੇ ਨੇ ਜਾਂ ਜੋ ਵੀ ਇਹਦਾ ਮਲਬਾ ਵਗੈਰਾ ਡਿੱਗਿਆ, ਅਗਰ ਕਿਸੇ ਨੇ ਉਹਦੀ ਫੋਟੋ ਪਾਈ, ਸੋਸ਼ਲ ਮੀਡੀਆ 'ਤੇ ਪਾਈ, WhatsApp 'ਤੇ ਪਾਈ ਕਿਸੇ ਨੂੰ ਜਾਂ ਆਪਣੇ ਸਟੇਟਸ 'ਤੇ ਪਾਈ, ਉਹਦੇ ਖਿਲਾਫ ਬਿਲਕੁਲ ਕਾਰਵਾਈ ਹੋਵੇਗੀ ਔਰ ਸਖਤ ਕਾਰਵਾਈ ਹੋਏਗੀ।
ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਢਿੱਲ ਨਹੀਂ ਵਰਤੀ ਜਾਏਗੀ।
ਤੁਸੀਂ ਦੇਖਿਆ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ ਜਲੰਧਰ ਦੇ ਨਾਲਾ ਪਿੰਡ ਦੀਆਂ, ਕਿੱਥੇ ਡਿਵੀਜ਼ਨ ਨੰਬਰ ਜੋ ਹੈ ਥਾਣਾ ਲਾਂਬੜੇ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ।
ਇੰਸਪੈਕਟਰ ਸਾਹਿਬ, ਇੱਕ ਗੱਲ ਦੱਸ ਦਿਓ, ਛੋਟੇ ਛੋਟੇ ਬੱਚਿਆਂ ਦੇ ਨਾਲ
ਉਹਨਾਂ ਦਾ ਕਹਿਣਾ ਕੋਈ ਲੋਕ ਸੋਸ਼ਲ ਮੀਡੀਆ ਤੇ ਕੋਈ ਫੋਟੋ ਪਾਉਂਦਾ ਜਾਂ ਹੱਥ ਕੋਈ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਵੀਡੀਓ ਜਾਂ ਫੋਟੋਆਂ ਪਾਉਂਦਾ, ਉਸ ਤੇ ਸਖਤ ਕਿਹੜੀ ਆ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ। ਜਿਸ ਦੇ ਵਿੱਚ ਕਦੋਂ ਮੌਕੇ ਤੇ ਲਾਂਬੜਾ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਉਸ ਤੇ ਕਿਹੜੀ ਹੈ ਉਹਨਾਂ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਪੰਜਾਹ ਸੌ ਸੌ ਫੁੱਟ ਦੂਰ ਦੂਰ ਤੇ ਦੂਰੀ ਬਣਾਈ ਰੱਖਣ, ਕੋਈ ਵੀ ਇਸ ਜੋ ਪਾਰਟਸ ਨੂੰ ਕੋਈ ਹੱਥ ਨਾ ਲਗਾਵੇ, ਸੋਸ਼ਲ ਮੀਡੀਆ ਕੋਈ ਵੀ ਫੋਟੋ ਨਾ ਪਾਏ, ਉੱਤੇ ਸਖਤ ਕਿਹੜੀਆਂ ਕਾਨੂੰਨੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਤੁਸੀਂ ਦੇਖ ਰਹੇ ਹੋ ਮੌਕੇ ਤੇ ਪੁਲਿਸ ਦੀਆਂ ਟੀਮਾਂ ਪਹੁੰਚ ਚੁੱਕੀਆਂ, ਕੁਝ ਦੇਰ ਬਾਅਦ ਆਰਮੀ ਵੀ ਇੱਥੇ ਪਹੁੰਚੇਗੀ, ਜਾਂਚ ਕੀਤੀ ਜਾਏਗੀ। ਅਸੀਂ ਤੁਹਾਨੂੰ ਇਸ ਦੇ ਬਾਰੇ ਪੁਸ਼ਟੀ ਨਹੀਂ ਕਰਦੇ, ਇਹ ਡਰੋਨ ਹੈ ਜਾਂ ਜਾਂ ਮਿਜ਼ਾਈਲ ਹੈ, ਇਸ ਦੇ ਪੁਲਿਸ ਵੱਲੋਂ ਲਗਾਤਾਰ ਉਸ ਨੂੰ ਚੈੱਕ ਕੀਤਾ ਜਾ ਰਿਹਾ। ਤੇ ਇੱਥੇ ਛੋਟੇ ਛੋਟੇ ਬੱਚੇ ਵੀ ਕਿਹੜੇ ਇੱਥੇ ਪਹੁੰਚ ਕੇ ਲੋਕ ਆਪਣੇ ਮਾਪਿਓ ਉਹਨਾਂ ਦੇ ਨਾਲ ਲੈ ਕੇ ਪਹੁੰਚ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਬਲਾਸਟ ਜ਼ਰੂਰ ਹੋਇਆ, ਧਮਾਕਾ ਕਿਹੜਾ ਹੋਇਆ, ਧਮਾਕਾ ਬਹੁਤ ਲੋ ਆਸੇ-ਪਾਸੇ ਦੇ ਘਰਾਂ ਦੇ ਲੋਕਾਂ ਨੂੰ ਦਹਿਸ਼ਤ ਦਾ ਮਾਹੌਲ ਕਿਹੜਾ ਬਣ ਚੁੱਕਾ ਹੈ। ਲਗਾਤਾਰ ਬੀਤੇ ਰਾਤ ਵੀ ਕਿਹੜੇ ਬਲਾਸਟ ਹੁੰਦੇ ਨਜ਼ਰ ਆਏ ਨੇ ਤੇ ਗੱਲ ਕਰੀਏ ਬਲੈਕ ਆਊਟ ਵੀ ਹੋ ਚੁੱਕਾ ਸੀ ਤੇ ਉੱਥੇ ਜਲੰਧਰ ਪ੍ਰਸ਼ਾਸਨ ਵੱਲੋਂ ਲਗਾਤਾਰ ਜੋ ਹੈ ਲੋਕਾਂ ਨੂੰ ਅਪੀਲ ਕੀਤੀ ਜਾਂਦੀ ਹੈ ਉਹੀ ਘਰਾਂ ਚੋਂ ਬਾਹਰ ਨਿਕਲਣ ਕਿੰਨਾਂ ਨੂੰ ਕੋਈ ਜ਼ਰੂਰੀ ਕੰਮ ਹੈਗਾ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਪੁਲਿਸ, ਤੁਸੀਂ ਦੇਖ ਰਹੇ ਹੋ ਦੂਰੋਂ ਦੂਰੋਂ ਜਿਹੜੇ ਪੁਲਿਸ ਪਾਰਟਸ ਚੱਕ ਕੇ ਇੱਕੋ ਜਗ੍ਹਾ ਦੇ ਵਿੱਚ ਲੈ ਕੇ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੀਆਂ, ਜਲੰਧਰ ਦੇ ਵਿੱਚ ਪੁਲਿਸ ਵੱਲੋਂ ਕਿਹੜੇ ਪਾਰਟਸ ਲੈ ਕੇ ਆ ਰਹੇ ਨੇ, ਦੂਰ ਦੂਰ ਤੱਕ ਜਿਹੜੇ ਪਾਰਟਸ ਡਿੱਗੇ ਹੋਏ ਸੀ ਉਹਨਾਂ ਨੂੰ ਪੁਲਿਸ ਵੱਲੋਂ ਲਿਆਇਆ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕੋ ਜਗ੍ਹਾ ਤੇ ਕਿਹੜੇ ਪਾਰਟਸ ਆ ਉਹ ਇਕੱਠੇ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਜਲੰਧਰ ਦੇ ਵਿੱਚ ਹੁਣ ਪੁਲਿਸ ਵੱਲੋਂ ਦੂਰ ਦੂਰ ਤੱਕ ਕਿਹੜੇ ਪਾਰਟਸ ਡਿੱਗੇ ਹੋਏ ਸੀ ਉਹਨਾਂ ਕਿਹੜੇ ਪਾਰਟਸ ਦੀਆਂ ਕਿੱਥੇ ਸਵੇਰ ਅੱਠ ਵਜੇ ਦੇ ਕਰੀਬ ਕਿਹੜਾ ਬਲਾਸਟ ਦੀ ਆਵਾਜ਼ ਆਉਂਦੀ ਹੈ, ਇੱਕ ਨਹੀਂ ਧਮਾਕੇ ਜਲੰਧਰ ਵਿੱਚ ਦਹਿਸ਼ਤ ਦਾ ਕਿਹੜਾ ਮਾਹੌਲ ਬਣਿਆ ਹੋਇਆ। ਪੁਲਿਸ ਵਾਲੇ ਮੌਕੇ ਤੇ ਪਹੁੰਚ ਕੇ ਕਿਹੜੇ ਪਾਰਟਸ ਆ ਦੂਰ ਦੂਰ ਤੱਕ ਕਿਹੜੇ ਖਿਲਰੇ ਹੋਏ ਆ ਉਹਨਾਂ ਨੂੰ ਇਕੱਠੇ ਕੀਤੇ ਜਾ ਰਹੇ ਨੇ, ਇੱਕੋ ਜਗ੍ਹਾ ਤੇ ਕਿਹੜੇ ਆ ਉਹ ਪਾਰਟਸ ਰੱਖੇ ਜਾ ਰਹੇ ਨੇ। ਜਿਸ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ, ਨਾਲਾ ਪਿੰਡ ਦੀਆਂ, ਕਿੱਥੇ ਪੁਲਿਸ ਮੌਕੇ ਤੇ ਪਹੁੰਚ ਗਈ ਹੈ, ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਨੇ ਇੱਕ ਅਪੀਲ ਕੀਤੀ ਹੈ ਲੋਕਾਂ ਨੂੰ, ਜੋ ਹੈ ਧਮਾਕਾ ਹੋਇਆ ਧਮਾਕੇ ਦੇ ਵਿੱਚ ਲੋਕ ਆਪਣੀਆਂ ਸੈਲਫੀਆਂ ਖਿੱਚਦੇ ਨਜ਼ਰ ਆ ਰਹੇ ਨੇ ਜਾਂ ਉੱਥੇ ਵੀਡੀਓ ਬਣਾਈਆਂ ਜਾ ਰਹੀਆਂ, ਉਹਨਾਂ ਵੱਲੋਂ ਲੋਕਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਅਪੀਲ ਕੀਤੀ ਗਈ ਹੈ ਕੋਈ ਵੀ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦਾ ਜਾਂ ਫੋਟੋਆਂ ਪਾਉਂਦਾ ਉੱਤੇ ਸਖਤ ਕਿਹੜੀ ਹੈ ਕਾਰਵਾਈ ਕੀਤੀ ਜਾਏਗੀ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।